ਆਪਣੇ ਲੋਕ ਕਿੰਨੇ ਜ਼ਿਆਦਾ ਫੁੱਦੂ ਨੇ, ਤੁਸੀਂ ਆਪ ਦੇਖੋ। ਪਹਿਲਾਂ ਜਿਹੜਾ ਹੈ ਨਾ, ਇਹ ਜਿਹੜਾ ਰੌਲਾ ਪਿਆ ਏ, ਆਹ ਜਿਹੜਾ ਰੋਜਰ ਸੰਧੂ, ਇਹ ਕੋਈ ਚੰਗਾ ਬੰਦਾ ਨਹੀਂ ਗਾ।
ਤੇਰੀ ਦਾ ਭੈਣ ਦੇ ਲੌੜਿਆ, ਕਿਸੇ ਕੰਜਰੀ ਦਿਆ ਬੱਚਿਆ।
ਇਹ ਸੁਰਲੀਨ ਉਹਨਾਂ ਨਾਲ ਦਾ, ਇਹ ਕੋਈ ਇਹ ਕੰਜਰਖਾਨੇ ਕਰਦਾ, ਇਹਦਾ ਕੋਈ ਐ ਨਹੀਂ ਹੈਗਾ ਵੀ ਬਹੁਤ ਘੈਂਟ ਬੰਦਾ ਹੈ ਨਾ। ਅਤੇ ਹੁਣ ਤੁਸੀਂ ਇਹਦੀ ਆਹ ਰੀਲ ਦੇਖੋ ਦੂਜੀ ਨੇ ਜਿਹੜੇ ਫਿਰ ਵੀਡੀਓ ਬਣਾਈ ਆ।
ਮੈਂ ਆਪਣੀ ਆਖਰੀ ਅਰਦਾਸ ਕਰਾਈ ਹੋਈ ਹੈ ਗੁਰਦੁਆਰਾ ਕਾਲੜਾ ਸਾਹਿਬ, ਠੀਕ ਹੈ ਜੀ, ਪਿਛਲੇ
ਅਤੇ ਆਪਣੇ ਲੋਕ ਫੁੱਦੂ ਭੈਣ ਚੋ ਇੰਨੇ ਨੇ ਵੀ ਹੁਣ ਤੁਸੀਂ ਇਹਨੂੰ ਬਾਬਿਆਂ ਵਾਲਾ ਬਣਾਉਣ ਲੱਗ ਗਏ। ਬਾਬੇ ਦੇਖੋ, ਮੈਂ ਜਿਹੋ ਜਿਹਾ ਮੰਨ ਮੇਰਾ ਪੇਜ ਆ, ਮੈਂ ਜੇ ਵੀਡੀਓ ਪਾਉਂਦਾ ਹੈ ਨਾ, ਗਲਤ ਮਲਤ ਵੀਡੀਓ ਪਾਉਂਦਾ, ਮੈਂ ਮੰਨ ਲੈਂਦਾ ਏ। ਅਤੇ ਕੱਲ੍ਹ ਨੂੰ ਮੇਰੇ 'ਤੇ ਕੋਈ ਚੱਕਰ ਪੈਂਦਾ ਅਤੇ ਮੈਂ ਕਹਿ ਦਾਂ ਵੀ ਮੈਂ ਤਾਂ ਸਿੱਖਾਂ ਦਾ ਮੁੰਡਾ ਏ ਜੀ, ਮੈਂ ਤਾਂ ਐਂ ਹੈ ਨਾ। ਇਹ ਧਰਮ ਦਾ ਨਾਮ ਲੈ ਕੇ ਇਹ ਤਾਂ ਧਰਮ ਨੂੰ ਬਦਨਾਮ ਕਰਨ ਵਾਲੀ ਗੱਲ ਹੈ। ਇਹ ਧਾਰਮਿਕ ਬੰਦੇ ਆਹ ਗਾਲਾਂ ਕੱਢਦੇ ਹੁੰਦੇ ਨੇ ਮਾਵਾਂ ਭੈਣਾਂ ਦੀਆਂ। ਅਤੇ ਚਲੋ ਇਹਦੀ ਅੱਡ ਗੱਲ ਰਹੀ, ਜਿਹੜਾ ਦੂਜਾ ਬੰਦਾ ਪਾਕਿਸਤਾਨ ਵਾਲਾ, ਹੁਣ ਆਪਣੇ ਜਿਹੜੇ ਨਵੇਂ ਛਲਾਰੂ ਨੇ ਹੈ ਨਾ, ਉਹ ਕਹੀ ਜਾਣਗੇ ਉਹ ਸਾਡਾ ਬਾਈ ਜਾਂ ਐਂ ਗੈਂਗਸਟਰ ਆ, ਘੈਂਟ ਆ, ਫਲਾਣਾ ਢਿਮਕਾਣਾ, ਜਿਹੜਾ ਆਹ ਏ ਜਿਹਨੇ ਗਰਨੇਡ ਸਿੱਟਿਆ ਏ ਹੈ ਨਾ। ਅਤੇ ਉਹਨਾਂ ਲਈ ਮੈਂ ਆਹ ਦੱਸ ਦੇਣਾ ਚਾਹੁੰਦਾ, ਅਤੇ ਆਹ ਰੀਲ ਤੁਸੀਂ ਦੇਖ ਲਓ ਪਹਿਲਾਂ ਇੱਕ ਵਾਰ।
होनी है दुबई वगैरह में आज हो गई है ना।
ਵੈਰੀ ਭਾਵੇਂ ਸਾਲਾ ਰੋਜ਼ ਹੀ ਨਵਾਂ ਟੱਕਰ ਜੇ।
पाकिस्तान में कल होनी है।
ਠੀਕ ਆ, ਆਹ ਤੁਹਾਡਾ ਮਾਸੜ ਹੈਗਾ ਉਹ ਜਿਹਨੇ ਸਿੱਧੂ ਮੂਸੇਵਾਲੇ ਨੂੰ ਮਾਰਿਆ, ਬਿਸ਼ਨੋਈ, ਠੀਕ ਆ। ਅਤੇ ਤੁਸੀਂ ਭੈਣ ਚੋ ਹੁਣ ਪਾਕਿਸਤਾਨ ਵਾਲਿਆਂ ਨੂੰ ਵੀ ਉਹ ਕਰੀ ਜਾਂਦੇ ਹੋ ਵੀ ਹਾਂ ਇਹ ਸਾਡਾ ਬਾਈ ਆ। ਇਹਦੇ ਨੀਚੇ ਦੇਖੀ, ਇਹਦੀ ID ਖੋਲ੍ਹ ਕੇ ਦੇਖ ਲਓ ਤੁਸੀਂ, ਭੈਣ ਚੋ ਅੱਧ ਤੋਂ ਵੱਧ ਪੰਜਾਬੀਆਂ ਦੇ ਕਮੈਂਟ ਹੋਣਗੇ ਨੀਚੇ, ਬਾਈ ਸਿਰਾ, ਬਾਈ ਸ਼ੇਰ, ਬਾਈ ਘੋੜਾ, ਬਾਈ ਐਂ ਹੈ ਨਾ। ਅਤੇ ਇਹ ਦੋਹੇ ਘੂਸੇ ਨੇ, ਠੀਕ ਆ। ਅਤੇ ਤੁਸੀਂ ਇਹਨਾਂ ਪਿੱਛੇ ਭੈਣ ਚੋ ਲੜੀ ਜਾਂਦੇ ਹੋ, ਜਿਹੜਾ ਕੰਮ ਕਰਨੇ ਵਾਲਾ ਉਹ ਤੁਹਾਡੇ ਤੋਂ ਹੁੰਦਾ ਨਹੀਂ ਹੈਗਾ। ਹੁਣ ਜੇ ਤੁਹਾਨੂੰ ਐਂ ਕਹਿ ਦੋ ਵੀ ਹਾਂ ਆਪਣੇ ਕਿਸੇ ਸਿੱਖਾਂ ਦਾ ਉਹ ਕਰੋ ਜਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਹੈ ਨਾ, ਜਾਂ ਦੂਜੇ ਦਾ ਜਿਹੜਾ ਜੇਲ੍ਹ 'ਚ ਆ ਹੈ ਨਾ, ਉਹਨਾਂ ਦਾ ਉਹ ਕਰੋ, ਤਾਂ ਆਪਣੇ ਲੋਕਾਂ ਨੂੰ ਮੌਤ ਪੈ ਜਾਂਦੀ ਆ। ਇਹੋ ਜਿਹੇ ਘੂਸੇ ਵੱਟਿਆਂ ਪਿੱਛੇ ਭੈਣ ਚੋ ਲੜਨ ਨੂੰ ਸਭ ਨਾਲ ਤਿਆਰ ਨੇ। ਹੁਣ ਮੈਨੂੰ ਕਹਿਣਗੇ ਤੂੰ ਕਿਉਂ ਨਹੀਂ ਕਰਦਾ ਹੈਗਾ? ਬਾਈ ਇਕੱਲੇ ਬੰਦੇ ਨਾਲ ਕੁਛ ਨਹੀਂ ਹੋਣਾ ਹੈਗਾ ਹੈ ਨਾ। ਇਹ ਪੋਸਟਾਂ ਪੇਜਾਂ ਵਾਲੇ ਫਿਰ ਵੀ ਬਹੁਤ ਠੀਕ ਨੇ, ਜਿਹੜੇ ਪੋਸਟਾਂ ਪੂਸਟਾਂ ਪਾਉਂਦੇ ਨੇ, ਇੰਨੀਆਂ ਪੋਸਟਾਂ ਪਾਉਂਦੇ ਨੇ, ਹੱਕ 'ਚ ਪਾਉਂਦੇ ਨੇ ਹੈ ਨਾ। ਅਤੇ ਤੁਸੀਂ ਕੀ ਕਰਦੇ ਹੋ? ਕੋਈ ਭੈਣ ਚੋ ਇਹ ਰੋਜਰ ਸਿੱਧੂ ਨਾਲ ਲੱਗਿਆ, ਕੋਈ ਆ ਦੂਜੇ ਨਾਲ ਲੱਗਿਆ। ਆਹ ਤੁਸੀਂ ਆਹ ਦੇਖ ਲਓ, ਜਿਹੜੇ ਸਿੱਧੂ ਮੂਸੇਵਾਲੇ ਨੂੰ ਉਹ ਕਰਦੇ ਨੇ, ਅੱਧ ਤੋਂ ਵੱਧ ਮੰਡੀਰ ਜਿਹੜੀ ਸਿੱਧੂ ਮੂਸੇਵਾਲੇ ਨੂੰ ਉਹ ਕਰਦੇ, ਉਹੀ ਇਹਦੇ ਕਮੈਂਟਾਂ 'ਚ ਕਰੀ ਜਾਂਦਾ, ਬਾਈ ਸ਼ੇਰ, ਬਾਈ ਪਟਾਕਾ, ਬਾਈ ਸ਼ੈਂ ਸ਼ੂੰ ਸ਼ੈਂ ਹੈ ਨਾ। ਅਤੇ ਤੁਸੀਂ ਆਪ ਦੇਖੋ ਨਾ ਵੀ ਇਹੀ ਉਹ ਬੰਦੇ ਨਾਲ ਟੱਚ ਚਾਹੇ ਉਹਦੇ ਨਾਲ ਵੀਡੀਓ ਕਾਲ ਕਰ ਰਿਹਾ ਹੈ ਜਿਹਨੇ ਸਿੱਧੂ ਮੂਸੇਵਾਲੇ ਨੂੰ ਮਾਰਿਆ। ਤੁਹਾਡਾ ਆਪਦਾ ਫਿਰ ਕੋਈ ਸਟੈਂਡ ਨਹੀਂ ਹੈਗਾ। ਤੁਸੀਂ ਆਪ ਦੇਖੋ ਵੀ ਤੁਹਾਡਾ ਸਟੈਂਡ ਕੀ ਆ।